ਜਾ ਕੇ ਆਖਿਆ, ਬਾਬਾ ਦੀਪ ਸਿੰਘ ਦੇ ਸਾਹਮਣੇ ਸਨਮੁਖ ਹੋ ਕੇ ਫਤਿਹ ਬੁਲਾਈ, ਕਹਿਣ ਲੱਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੇ ਫਤਿਹ ਦਾ ਜਵਾਬ ਫਤਿਹ ਵਿੱਚ ਦੇ ਕੇ ਬਾਬਾ ਦੀਪ ਸਿੰਘ ਦੇ ਸਨਮੁਖ ਹੋ ਕੇ ਭਾਗ ਸਿੰਘ ਕਹਿਣ ਲੱਗਾ, ਬਾਬਾ ਜੀ, ਆਪ ਇੱਥੇ ਬੈਠੇ ਹੋ ਤੇ ਹਰਿਮੰਦਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ, ਇਸ ਸਥਾਨ ਤੇ ਮੁਗਲਾਂ ਦੇ ਟੋਲਿਆਂ ਨੇ ਕਬਜ਼ਾ ਕੀਤਾ ਹੈ। ਘੋੜਿਆਂ ਦੀ ਲਿੱਦ ਪਾ ਪਾ ਕੇ ਸਰੋਵਰ ਪੂਰੇ ਜਾ ਰਹੇ ਨੇ। ਉੱਥੇ ਰੱਬ ਦੇ ਗੁਰੂ ਦੇ ਪਿਆਰੇ ਨੂੰ ਕੋਈ ਇਸ਼ਨਾਨ ਕਰਨ ਵਾਸਤੇ ਆਗਿਆ ਨਹੀਂ, ਉੱਥੇ ਬਾਣੀ ਪੜ੍ਹਨ ਵਾਸਤੇ ਆਗਿਆ ਨਹੀਂ, ਉੱਥੇ ਕੋਈ ਜਪ ਤਪ ਨਹੀਂ ਕਰ ਸਕਦਾ, ਤੇ ਤੁਸੀਂ ਇੱਥੇ ਦੀਵਾਨ ਲਾ ਕੇ ਬੈਠੇ ਹੋ। ਜਦੋਂ ਇਹ ਗੱਲ ਬਾਬਾ ਦੀਪ ਸਿੰਘ ਦੇ ਕੰਨਾਂ 'ਚ ਪਈ ਨਾ ਖਾਲਸਾ ਜੀ, ਤੇ ਬਾਬਾ ਦੀਪ ਸਿੰਘ ਨੇ ਦੀਵਾਨ ਦੀ ਕਰਾਈ ਸਮਾਪਤੀ। ਸਾਰੀ ਵਾਰਤਾ ਜਥੇਦਾਰ ਭਾਗ ਸਿੰਘ ਦੇ ਕੋਲੋਂ ਸੁਣੀ ਔਰ ਨਾਲ ਹੀ ਆਪਣੇ ਸਰੀਰ ਤੇ ਕਮਰ ਕੱਸਾ ਕੀਤਾ, ਦੋ ਧਾਰਾ ਖੰਡਾ ਫੜ ਕੇ ਉਹ ਕਹਿਣ ਲੱਗਾ, ਸਾਡੇ ਹੁੰਦਿਆਂ ਉਹ ਪਾਪੀ ਹਰਿਮੰਦਰ ਸਾਹਿਬ ਤੇ ਆ ਕਰਕੇ ਕਬਜ਼ਾ ਕਰਕੇ ਬਹਿ ਜਾਣ, ਫਿਰ ਸਾਡੇ ਜਿਉਣ ਦਾ ਕੀ ਫਾਇਦਾ ਹੈ? ਖਾਲਸਾ ਜੀ, ਬਾਬਾ ਦੀਪ ਸਿੰਘ ਨੇ ਦਿੱਤੀ ਆਗਿਆ ਸਿੰਘਾਂ ਨੂੰ। ਸਿੰਘਾਂ ਨੇ ਸ਼ਿੰਗਾਰੇ ਨੇ ਘੋੜੇ, ਕੀਤੀਆਂ ਨੇ ਤਿਆਰੀਆਂ ਔਰ ਖਾਲਸਾ ਜੀ ਪਾ ਕੇ ਕਾਠੀਆਂ, ਲੈ ਕੇ ਹੱਥਾਂ 'ਚ ਤਲਵਾਰਾਂ। ਕਵੀ ਲਿਖਦਾ, ਚੜ੍ਹੇ ਅਕਾਲੀ ਸੂਰਮੇ ਲਾ ਚੋਟ ਨਗਾਰੇ, ਉਹਨਾਂ ਚਿਣ ਚਿਣ ਬੱਧੇ ਸਿਰਾਂ ਤੇ ਨੀਲੇ ਦਸਤਾਰੇ, ਜੋ ਰੀਝਾਂ ਲਾ ਲਾ ਮਿਸਤਰੀ ਕੋਈ ਬੁਰਜ ਉਸਾਰੇ, ਜੋ ਨੌ ਨੌ ਚੱਕਰ ਅੱਤ ਦੀ ਮਾਰਨ ਚਮਕਾਰੇ, ਜੋ ਕਾਲੀ ਘਟ ਵਿੱਚ ਬਿਜਲੀਆਂ ਮਾਰਨ ਚਮਕਾਰੇ, ਉਹਨਾਂ ਕੋਰ ਫੌਲਾਦੀ ਪਹਿਨ ਲਏ ਮਣ ਮਣ ਦੇ ਭਾਰੇ, ਉਹਨਾਂ ਧੂਹ ਮਿਆਨੋਂ ਖਿੱਚ ਲਏ ਖੰਡੇ, ਦੋ ਧਾਰੇ ਖੰਡੇ ਲੈ ਕੇ ਬਾਬਾ ਦੀਪ ਸਿੰਘ ਨੇ ਦੇ ਕੇ ਫੌਜਾਂ ਨੂੰ ਹੁਕਮ, ਕਰਕੇ ਸਿੰਘ ਤਿਆਰ, ਤਕਰੀਬਨ 5000 ਦੇ ਜਥੇ ਦੇ ਨਾਲ ਉਹ ਮਾਲਵੇ ਦੀ ਪਾਵਨ ਧਰਤੀ ਤੋਂ, ਦਮਦਮਾ ਸਾਹਿਬ ਦੀ ਪਾਵਨ ਧਰਤੀ ਤੋਂ ਚੜ੍ਹਾਈ ਫੇਰ ਕਿਉਂ?